ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਦੇ ਪਿੰਡ ਸਿੰਘੋਵਾਲ ਦੇ ਨਜ਼ਦੀਕ ਸੱਕੀ ਡਰੇਨ ਦੇ ਵਿੱਚ ਦੋ ਵਿਅਕਤੀ ਦੇਖਦੇ ਹੋਏ ਡੁੱਬ ਗਏ। ਜਾਣਕਾਰੀ ਮਿਲੀ ਹੈ ਕਿ ਇੱਕ ਵਿਅਕਤੀ ਵੀਰੋ ਮਸੀਹ, ਜੋ ਕਿ ਪਿੰਡ ਚੱਗੂ ਵਾਲੇ ਦਾ ਰਹਿਣ ਵਾਲਾ ਸੀ, ਪਰ ਪੈਰ ਫਿਸਲਣ ਕਾਰਨ ਡਰੇਨ ਦੇ ਵਿੱਚ ਡਾ ਡਿੱਗ ਪਿਆ। ਜਦੋਂ ਉਸ ਨੂੰ ਲੱਭਣ ਦੇ ਲਈ ਪਿੰਡ ਮੁਕੰਦਪੁਰ ਦਾ ਰਹਿਣ ਵਾਲਾ ਗੁਰਦੀਪ ਸਿੰਘ ਡਰੇਨ ਦੇ ਵਿੱਚ ਛਾਲ ਮਾਰਤੀ ਤਾਂ ਉਹ ਵੀ ਬਾਹਰ ਨਹੀਂ ਨਿਕਲ ਪਾਇਆ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਹ ਪੰਤਾਲੀ ਸਾਲ ਦੇ ਵੀਰੋ ਮਸੀਹ ਆਪਣੇ ਖੇਤਾਂ ਵਿੱਚ ਜਾ ਰਿਹਾ ਸੀ ਤਾਂ ਸੱਕੀ ਡਰੇਨ ਨੂੰ ਪਾਰ ਕਰਦੇ ਹੋਏ ਅਚਾਨਕ ਪੈਰ ਫਿਸਲਣ ਕਰਕੇ ਉਹ ਡਰੇਨ ਦੇ ਵਿੱਚ ਜਾ ਡਿੱਗ ਪਿਆ। ਉਸ ਨੂੰ ਬਚਾਉਣ ਦੇ ਲਈ ਕੋਲੋਂ ਲੰਘ ਰਹੇ ਗੁਰਦੀਪ ਸਿੰਘ ਵਾਸੀ ਮੁਕੰਦਪੁਰ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਬਰਸਾਤ ਦੇ ਪਾਣੀ ਦੇ ਭਰੀ ਡਰੇਨ ਦੇ ਵਿੱਚ ਬਾਹਰ ਨਹੀਂ ਨਿਕਲ ਪਾਇਆ। ਲੋਕਾਂ ਦਾ ਕਹਿਣਾ ਹੈ ਕਿ ਸ਼ਾਇਦ ਡਰੇਨ ਦੇ ਵਿੱਚ ਜੰਗਲੀ ਬੂਟੀ ਜ਼ਿਆਦਾ ਹੋਣ ਕਾਰਨ ਦੋਨੋਂ ਜਣੇ ਉੱਥੇ ਫਸ ਗਏ ਹਨ ਅਤੇ ਉਹਨਾਂ ਦੀ ਭਾਲ ਲਈ ਪ੍ਰਸ਼ਾਸਨ ਵੱਲੋਂ ਗੋਤਾਖੋਰ ਦੀ ਟੀਮਾਂ ਬੁਲਾਈਆਂ ਗਈਆਂ ਹਨ। ਹੋਰ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲਾਭ ਦੀ ਰਿਪੋਰਟ, ਗੁਰਦਾਸਪੁਰ।
ਗੁਰਮੁਖ ਸਿੰਘ ਹੈ, ਪਿੰਡ ਦਾ ਨਾਂ ਨਿੱਕਾ ਚੌੜਾ ਹੈ, ਮੁਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ। ਹੁਣ ਇੱਕ ਬੰਦਾ ਕਹਿਣ ਦੇ ਪਹਿਲਾਂ ਕਿਤੇ ਡੁੱਬਿਆ ਏ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਕਹਿਣ ਦੇ ਵੀ ਨਾਜ ਨਗਰ ਗਿਆ ਤੇ ਮਗਰੋਂ ਰੱਸੀ ਹੱਥ 'ਚ ਫੜੀ ਹੈ ਬਾਈ
ਬਚਾਉਣ ਗਿਆ ਉਹਨੂੰ।
ਸੋ ਕੀ ਨਾਮ ਸੀ ਤੁਹਾਡੇ ਮਾਮਾ ਜੀ ਦਾ?
ਛੱਡ ਬੈਠਾ।
ਕੀ ਨਾਮ ਹੈ?
ਐਂ ਗੁਰਦੀਪ ਸਿੰਘ, ਮੁਕੰਦਪੁਰ।
ਤੇ ਪਿੰਡ? ਮੁਕੰਦਪੁਰ।
ਉਮਰ ਉਹ ਲਾ ਲਓ ਚਾਹੇ ਪੰਤਾਲੀ ਦੀ ਹੋਣੀ ਹੈ, ਚਾਲੀ ਆਹ ਖੇਤ ਇਹਨਾਂ ਦੇ ਅਗਲੇ ਬੰਨੇ ਨੇ, ਇੱਥੇ ਕੋਈ ਲਾ ਲਓ ਪਿੱਛੋਂ ਕਿਤੇ ਬੰਦਾ ਕੋਈ ਡੁੱਬਿਆ ਹੋਏਗਾ ਪਹਿਲਾਂ, ਉਹਦੇ ਚੱਕਰ 'ਚ ਵਹਿੰਦੇ ਉਹਨੇ
ਪੰਤਾਲੀ ਦੇ ਕਰੀਬ ਹੈ।
ਲਾਗੇ ਮੁਕੰਦਪੁਰ ਲਾਗੇ ਕਰਕੇ ਵੇਖ ਕੇ ਸੁਣ ਕੇ ਆ ਗਿਆ ਨਾ ਮਗਰ ਵਿਚਾਰਾ।
ਬਚਾਉਂਦੇ ਕਿਹੜੇ ਹਿਸਾਬ ਨਾਲ ਤੇ ਬਾਕੀ ਪਤਾ ਨਹੀਂ,
ਹਾਂਜੀ
ਹਾਂਜੀ ਹਾਂਜੀ, ਵੇਖ ਕੇ ਜੀ ਪਾਣਾ ਕਿ ਉਹਨੂੰ ਬਚਾਉਣਾ ਵਾ ਤੇ ਉਹ ਆਪਣੀ ਜਾਨ ਵੀ ਗਵਾ ਬੈਠਾ ਜੀ।
ਆਪਣੀ ਜਾਨ ਵੀ ਗਵਾ ਬੈਠੇ।
ਉਹ ਤੇ ਆਪਣਾ ਬਚਾਉਣ ਦਾ ਹੀਲਾ ਕੀਤਾ।
ਮੇਰਾ ਨਾਮ ਅਜੀਤ ਸਿੰਘ, ਸਰਪੰਚ ਅਗੂਵਾਲ। ਇੱਕ ਆ ਪਹਿਲਾਂ ਆਪਣੀ ਪੈਲੀ ਵਾਲਾ ਆਇਆ ਸੀਗਾ ਤੇ ਉਹ ਲੱਗਾ ਉਹ ਬਲੇ ਦੇ ਉੱਤੇ ਦੀ ਲੰਘਣ ਤੇ ਉਹਦਾ ਪੈਰ ਫਿਸ ਗਿਆ ਤੇ ਉਹ ਡਿੱਗ ਪਿਆ, ਪੱਪੂ ਮਸੀਹ ਸਾਨਾ ਬਾਬੂ ਮਸੀਹ, ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ, ਉਹ ਵੀ ਅ, ਮਤਲਬ ਡੁੱਬ ਗਿਆ।
ਜੀ।
ਗੁਰਦੀਪ ਸਿੰਘ ਸਾਨਾ ਗੁਲਜ਼ਾਰ ਸਿੰਘ, ਪਿੰਡ ਮੁਕੰਦਪੁਰ।
ਸੋ ਕਿੰਨੇ?
ਇਹ ਇੱਕ ਤਕਰੀਬਨ ਦੋ ਘੰਟੇ ਹੋ ਗਏ ਨੇ।
ਦੋ ਘੰਟੇ। ਕੋਈ ਗੋਤਾਖੋਰ ਜਾਂ ਕੋਈ ਟੀਮ ਪ੍ਰਸ਼ਾਸਨ ਵੱਲੋਂ ਆਇਆ ਕੋਈ?
ਅਜੇ ਕੁਛ ਨਹੀਂ, ਅਜੇ ਗੋਤਾਖੋਰ ਕੋਈ ਨਹੀਂ ਆਇਆ। ਸੁਨੇਹਾ ਭੇਜੇ ਸਾਰਿਆਂ ਨੂੰ, ਮੋਬਾਈਲ ਕੀਤੇ ਆ, ਆਉਣ ਦੀ ਸੰਭਾਵਨਾ ਹੈਗੀ।
ਉਹ ਫੋਕਲ ਪੈਣ ਲੱਗੇ ਪੱਪੂ।
ਥਾਣਾ ਹਾਜ਼ਰ ਸੀ ਐਸਆਈ ਬਲਵਿੰਦਰ ਸਿੰਘ ਥਾਣਾ ਸਦਰ ਚ। ਉੱਥੇ ਇੱਕ ਸੌ ਬਾਰਾਂ ਤੇ ਫੋਨ ਆਇਆ ਵਾ ਵੀ ਇੱਥੇ ਕੋਈ ਅੜੀਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਆ, ਆਪਣੀ ਪੈਲੀ ਆ, ਉਹਨੇ ਅਗਲੇ ਬੰਨੇ ਜਾ ਰਿਹਾ ਸੀਗਾ, ਵਲਾ ਰੱਖਿਆ ਸੀਗਾ ਤੇ ਪਾਣੀ ਡੂੰਘਾ ਸੀ, ਪੈਰ ਤਿਲਕ ਗਿਆ ਤੇ ਥੱਲੇ ਡਿੱਗ ਪਿਆ ਵੀ ਉਹਦੀ ਜਿਹੜੀ ਅਜੇ ਤੱਕ ਡੈੱਡ ਬਾਡੀ ਨਹੀਂ ਲੱਭ ਰਹੀ। ਉਹਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਿਹੜਾ ਉਹਦਾ ਥੋੜਾ ਬਹੁਤਾ ਪਿੰਡ ਦੇ ਲੋਕ ਕਹਿਣ ਡਏ ਆ ਵੀ ਪੈਸਾ ਵੀ ਲੱਗਾ ਸੀ, ਉਹ ਆਂਦਾ ਮੈਂ ਲੱਭਦਾ ਵਾਂ, ਉਹ ਲੱਗਾ ਲੱਭਣ, ਉਹ ਵੀ ਵਿੱਚ ਉਹਦੀ ਵੀ ਜਰੀ ਆ, ਉਹ ਵੀ ਵਿੱਚ ਡਿੱਗ ਪਿਆ ਵਾ।
ਹੂੰ
ਉਹਦਾ ਪਹਿਲਾਂ ਡਿੱਗਾ, ਉਹਦਾ ਨਾਂ ਹੈ ਗੁਰਦੀਪ ਸਿੰਘ ਪੁੱਤਰ ਗੁਲਜ਼ਾਰ ਸਿੰਘ, ਉਮਰ ਕਿੰਨੀ ਹੈਗੀ ਆ ਕੋਈ ਪੰਤਾਲੀ ਛਿਆਲੀ ਸਾਲ, ਪਿੰਡ ਵਾਸੀ ਹੈਗਾ ਮੁਕੰਦਪੁਰ ਦਾ।
ਉਹ ਜੀ।
ਦੂਜਾ ਜਿਹੜਾ ਨੂੰ ਲੱਭਣ ਲੱਗਾ ਸੀ, ਉਹਦਾ ਨਾਂ ਵੀਰੂ ਮਸੀਹ ਆ, ਪੁੱਤਰ ਬਾਊ ਮਸੀਹ ਆ, ਉਹਦੀ ਉਮਰ ਇੰਨੀ ਕੀ ਆ। ਇਹ ਪਿੰਡ ਹੈਗਾ ਵਾ ਆਪਣੇ ਅਹ, ਜੱਗੂ ਅਹ, ਜੱਗੂਵਾਲ ਦਾ ਜੀ। ਚਲੋ ਸਾਨੂੰ ਕਲੀਅਰ ਨਹੀਂ ਹੋਣ ਡਿਆ ਵੀ ਇਹ ਕੋਈ ਕਹਿੰਦਾ ਦਰਾਂਗੜੇ ਚ ਪੈਂਦਾ, ਕੋਈ ਕਹਿੰਦਾ ਸਦਰ ਚ, ਜਿਹੜਾ ਵੀ ਹੋਏ ਕੋਈ ਗੱਲ ਨਹੀਂ, ਆਪਰੇਸ਼ਨ ਤੇ ਸਾਂਝਾ ਹੀ ਆ ਪੁਲਿਸ ਦਾ। ਤੇ ਬੜੇ ਕੋਈ ਟ੍ਰੇਨ ਹੀ ਜਾ ਰਹੀ ਆ ਜਿਹੜੀ ਪਰਾਂ ਕਲਾਨੌਰ ਸਾਈਡ ਨੂੰ ਨਿਕਲ ਜਾਂਦੀ ਆ, ਗੁਰਦਾਸਪੁਰ ਵੱਲੋਂ ਸਾਈਡ ਤੋਂ ਹੁੰਦੀ ਆ, ਇਧਰੋਂ ਬਾਰਡਰ ਵੱਲੋਂ ਤੇ ਗਾਂਹ ਕਲਾਨੌਰ ਨੂੰ ਨਿਕਲ ਜਾਂਦੀ ਹੈ ਵਿੱਚ।
ਨਹੀਂ ਰਹਿਣਾ ਕੀ ਹੈ? ਡਰੇਨ ਹੀ ਹੈ। ਠੀਕ ਹੈ ਜੀ। ਹੂੰ।
ਟੀਮ ਦਾ ਵੀ ਡਏ ਆ ਵੀ ਗੋਤਾਖੋਰ ਲੱਭਣ ਡਏ ਆ ਕੋਈ, ਫਿਲਹਾਲ ਅਜੇ ਤੱਕ ਤੇ ਕੋਈ ਗੋਤਾਖੋਰ ਦਾ ਕੋਈ ਪ੍ਰਬੰਧ ਨਹੀਂ ਹੋਇਆ। ਪਿੰਡ ਵਾਸੀਆਂ ਨੂੰ ਕਹਿਣ ਡਏ ਆ ਕਿ ਕੋਈ ਲਿਆਓ ਕੋਈ ਉਹ ਜਰਾ ਕਰਾਹ ਹੁੰਦਾ ਉਹਦੇ ਵਿੱਚ ਬਹਿ ਕੇ ਵੀ ਡੈਡ ਬਾਡੀ ਜਾਂ ਫਿਰ ਗਾਂਹ ਨਾ ਨਿਕਲ ਜੇ ਤੇ ਮੌਕੇ ਤੇ ਲੱਭੀ ਜਾਏ ਜੀ।